ਆਓ ਉਦਾਸੀ ਬਾਬੇ ਦੇ ਬਚਨ ਸੁਣੀਏ। ਉਦਾਸੀ ਬਾਬਾ ਕੀ ਕਹਿੰਦਾ? ਉਦਾਸੀ ਬਾਬਾ ਕਹਿੰਦਾ, ਪੜ੍ਹ ਪੁਸਤਕ ਸੰਧਿਆ ਬਾਦੰ, ਸਿਲ ਪੂਜਸ ਬਗਲ ਸਮਾਦੰ। ਭਲਿਆ, ਤੂੰ ਅਨੇਕਾਂ ਤਰ੍ਹਾਂ ਦੀਆਂ ਪੋਥੀਆਂ ਕਿਤਾਬਾਂ ਪੜ੍ਹਦਾ ਹੈ, ਸੁਬਾਹ ਸ਼ਾਮ ਵੀ ਪੜ੍ਹਦਾ, ਸਿਲ ਪੂਜਸ ਪੱਥਰ ਵੀ ਪੂਜਦਾ, ਬਗਲ ਸਮਾਦੰ ਬਗਲੇ ਵਾਂਗੂ ਅੱਖਾਂ ਬੰਦ ਕਰਕੇ ਬਹਿੰਦਾ, ਮੁਖ ਝੂਠ ਭਭੂਖਣ ਸਾਰੰਗ, ਮੁਖੋਂ ਝੂਠ ਬੋਲਦਾ 24 ਘੰਟੇ, ਉੱਚਾ ਬੋਲ ਕੇ ਆਪਣੇ ਝੂਠ ਨੂੰ ਸੱਚ ਬਣਾਉਣਾ, ਬੜੇ ਸੋਹਣੇ ਸ਼ਬਦਾਂ 'ਚ ਝੂਠ ਪਰੋਸਦਾ। ਤ੍ਰੈ ਪਾਲ ਤਿਹਾਰ, ਤਿੰਨਾਂ ਲੋਕਾਂ ਦੀ ਕਹਿੰਦਾ ਮੈਨੂੰ ਸੋਝੀ ਹੈ, ਮੈਂ ਆਹ ਕਰ ਲੈਣਾ, ਮੈਂ ਇਹ ਕਰ ਲੈਣਾ, ਆਹ ਕਰ ਲੈਣਾ। ਉਹ ਤੁਰਿਆ ਜਾਂਦਾ ਬੱਚਾ ਲਾਹ ਲਿਆ ਤਾਹਾਂ ਤੋਂ ਜਾਂਦਾ ਮੋੜ ਲਿਆ, ਬਕਵਾਸ ਤੂੰ ਕਰਦਾ। ਤ੍ਰੈ ਪਾਲ ਤਿਹਾਲ ਵਿਚਾਰ, ਗਲ ਮਾਲਾ ਤਿਲਕ, ਤੂੰ ਗਲ 'ਚ ਮਾਲਾਵਾਂ ਪਾਉਣਾ, ਡੌਲਿਆਂ 'ਚ ਪਾਉਣਾ, ਗੀਝੇ 'ਚ ਫੁੱਲ ਲਮਕਾ ਕੇ ਰੱਖਦਾ ਮਾਲਾ ਦੇ, ਵੀ ਲੋਕਾਂ ਨੂੰ ਬੁੱਧੂ ਬਣਾ ਲੈਣਾ। ਗਲ ਮਾਲਾ ਉਦਾਸੀ ਬਾਬਾ ਨਾਨਕ ਕਹਿ ਰਿਹਾ, ਜਿਹਦੇ ਗਲ 'ਚ ਅਸੀਂ ਵੀ ਤਸਵੀਰਾਂ 'ਚ ਫੋਟੋਆਂ ਤੇ ਮਾਲਾਵਾਂ ਪਾਤੀਆਂ, ਉਹਦੇ ਕੋਲੇ ਫੁੱਲ ਰੱਖਤੇ, ਸੇਬ ਰੱਖਤੇ। ਗਲ ਮਾਲਾ ਤਿਲਕ ਲਲਾਟੰ, ਦੁਇ ਧੋਤੀ ਬਸਤਰ ਕਪਾਟੰ, ਡਬਲ ਧੋਤੀਆਂ ਬੰਨ੍ਹ ਕੇ। ਜੋ ਜਾਣਸ ਬਰਮੰ ਕਰਮੰ, ਜਿਹੜੇ ਤੂੰ ਧਰਮ ਦੇ ਕੰਮ ਸਮਝੀ ਬੈਠਾ ਵੀ ਆਹ ਮੈਂ ਧਰਮ ਦੇ ਕੰਮ ਕਰ ਰਿਹਾ, ਮੈਂ ਪੂਜਾ ਕਰ ਰਿਹਾ, ਮੈਂ ਭਜਨ ਕਰ ਰਿਹਾ, ਮੈਂ ਸਮਾਧੀ ਲਾ ਰਿਹਾ। ਜੋ ਜਾਣਸ ਬਰਮੰ ਕਰਮੰ, ਜਿਨ੍ਹਾਂ ਨੂੰ ਤੂੰ ਰੱਬ ਦੇ ਕੰਮ ਕਹਿ ਰਿਹਾ, ਸਭ ਫੋਕਟ। ਅੱਜ ਸਾਡੇ 'ਚ ਵੀ ਬੜਾ ਫੋਕਟ ਆ ਗਿਆ, ਬੜਾ ਫੋਕਟ, ਕਹਿ ਨਹੀਂ ਸਕਦੇ ਗੁਰੂ ਘਰਾਂ 'ਚ ਅਸੀਂ। ਸਭ ਫੋਕਟ ਨਿਹਚੋ ਕਰਮੰ, ਸਾਰੇ ਤੇਰੇ ਜਿੰਨੇ ਕੰਮ ਤੂੰ ਕਰਿਆ ਫੋਕਟ ਨੇ, ਨਿਹਫਲ ਨੇ। ਕੰਮ ਦੀ ਗੱਲ ਕਿਹੜੀ ਹੈ? ਕਹੋ ਨਾਨਕ ਨਿਹਚੋ ਵਿਸਵਾਸ, ਨਿਹਚਾ ਹੁੰਦਾ ਵਿਸ਼ਵਾਸ, ਭਰੋਸਾ। ਧਿਆਵੈ ਗੁਰੂ ਨੂੰ ਗੱਲ, ਗੁਰੂ ਦੀ ਗੱਲ ਸੁਣ। ਬਿਨ ਸਤਿਗੁਰ ਬਾਟ ਨਾ ਪਵੈ, ਤੂੰ ਗੁਰੂ ਤੋਂ ਬਿਨਾਂ ਰਸਤਾ ਨਹੀਂ ਲੱਭ ਸਕੇਗਾ।